ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਇਸ ਵੇਲੇ ਨਾ ਅਸੀਂ ਖੜੇ ਆਂਗੇ ਸਾਡੇ ਪਿੰਡ ਦੇ ਨਾਲ ਹੀ ਇੱਕ ਪਿੰਡ ਵਾ ਦੌਲੋ ਨੰਗਲ, ਤੇ ਇਸ ਜਗ੍ਹਾ ਤੇ ਅਸੀਂ ਪਹਿਲਾਂ ਵੀ ਕਾਫੀ ਟਾਈਮ ਤੋਂ ਆ ਰਹੇ ਹਾਂ, ਸੇਵਾ ਵੀ ਨਿਭਾ ਰਹੇ ਹਾਂ, ਜਿੰਨੇ ਜੋਗੇ ਹੈਗੇ ਉਨੇ ਜੋਗੇ ਆਪਣੀ ਹਨਾ ਸੇਵਾ ਕਰੀਦੀ ਆ। ਜਦੋਂ ਵੀ ਘਰੇ ਕੋਈ ਪ੍ਰੋਗਰਾਮ ਹੁੰਦਾ ਵਾ, ਜੋ ਵੀ ਪ੍ਰਸ਼ਾਦਾ ਪਾਣੀ ਜੋ ਵੀ ਬਣਾਈਦਾ ਤੇ ਇੱਥੇ ਲੈ ਕੇ ਆਈਦਾ। ਇਹ ਜਗ੍ਹਾ ਹੈਗੀ ਆ ਹਿੰਦ ਦੀ ਚਾਦਰ ਬਿਰਧ ਆਸ਼ਰਮ, ਬਾਬਾ ਬਕਾਲਾ ਸਾਹਿਬ, ਦੌਲੋ ਨੰਗਲ। ਆ ਥੱਲੇ ਜਸਪ੍ਰੀਤ ਸਿੰਘ ਜੀ ਦਾ ਨੰਬਰ ਵੀ ਦਿੱਤਾ ਵਾ। ਤੇ ਇਹ ਭਾਜੀ ਉਹਨਾਂ ਨੂੰ ਮੈਂ ਉੱਦਾਂ ਪਰਸਨਲੀ ਵੀ ਜਾਣਦਾ ਵਾਂ, ਤੇ ਇੱਥੇ ਪਹਿਲਾਂ ਵੀ ਸੇਵਾ ਲੈ ਕੇ ਆਈ ਦੀ ਜਾਂ ਕੋਈ ਵੀ ਚੀਜ਼ ਬਣਦੀ ਆ, ਆਪਣੇ ਘਰਾਂ 'ਚ ਪ੍ਰੋਗਰਾਮ ਹੁੰਦੇ ਆ, ਤੇ ਕੋਸ਼ਿਸ਼ ਕਰੀਦੀ ਕਿ ਇੱਥੇ ਲੈ ਕੇ ਆਈਏ। ਤੇ ਇੱਥੇ ਭਾਜੀ ਹੋਣੀ ਸੇਵਾ ਨਿਭਾ ਰਹੇ ਆ, ਤੇ ਨਾਲ ਇੱਕ ਵੀਰ ਹੋਰ ਵਾ, ਮੈਨੂੰ ਉਹਨਾਂ ਦਾ ਨਾਂ ਨਹੀਂ ਐਗਜ਼ੈਕਟਲੀ ਯਾਦ।
ਹਾਂਜੀ, ਹਰਪ੍ਰੀਤ ਸਿੰਘ।
ਤੇ ਬਹੁਤ ਪਹਿਲੀ ਗੱਲ ਤੇ ਬਹੁਤ ਵਧੀਆ ਪਹਿਲੀ ਗੱਲ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਜਿੰਨੇ ਵੀ ਆਪਣੇ ਲਾਗੇ ਬੰਨੇ ਬਿਰਧ ਕੋਈ ਵੀ ਹੈਗਾ ਵਾ, ਉਹਨੂੰ ਇੱਥੇ ਲੈ ਕੇ ਆਉਂਦੇ ਆ ਤੇ ਉਹਦੀ ਸੇਵਾ ਕਰਦੇ ਆ। ਜੋ ਵੀ ਉਹਦਾ ਖੁਰਾਕ ਜਾਂ ਕੋਈ ਪ੍ਰੋਬਲਮ ਹੋਵੇ, ਸੇਵਾ ਵੀ ਕਰਦੇ ਆ, ਦਵਾਈ ਬੂਟੀ ਸਾਰਾ ਕੁਝ ਕਰਦੇ ਆ ਭਾਜੀ ਹੋਣੀ। ਤੇ ਆਪ ਮੇਰੀ ਇਹੋ ਬੇਨਤੀ ਆ, ਮੈਂ ਤੁਹਾਨੂੰ ਅੰਦਰ ਵੀ ਜਾ ਕੇ ਆਸ਼ਰਮ ਵੀ ਵਿਖਾਉਣਾ ਵਾ। ਤੇ ਇੱਕ ਭਾਜੀ ਕਿੱਥੇ ਬਣਿਆ ਇੱਥੇ ਤੁਸੀਂ ਟੈਂਟ?
ਬਾਬਾ ਬਕਾਲਾ ਸਾਹਿਬ ਉੱਥੇ ਹੀ ਮਤਲਬ ਸਟਾਰਟ ਕੀਤੀ ਹੈ ਜਗ੍ਹਾ, ਅੱਧਾ ਕਿੱਲਾ ਉੱਥੇ ਲਈ ਹੈ।
ਅੱਛਾ ਅੱਛਾ, ਬਾਬਾ ਬਕਾਲਾ ਸਾਹਿਬ ਵੀ ਹੋਰ ਬਣਾਉਂਦੇ, ਹੁਣ ਬਣਾਉਂਦੇ ਆ ਨਾ, ਔਰ ਅੱਧਾ ਕਿੱਲਾ ਲੈ ਕੇ ਤੇ ਥੋੜਾ ਵੱਡਾ ਬਣਾਉਂਦੇ, ਉੱਥੇ ਵੀ ਆਪਾਂ ਜਾਵਾਂਗੇ ਕਿਸੇ ਦਿਨ।
ਹਾਂਜੀ ਹਾਂਜੀ ਹਾਂਜੀ
ਤੇ ਇੱਥੇ ਵੀ ਤੁਹਾਨੂੰ ਮੈਂ ਅੰਦਰ ਦਰਸ਼ਨ ਕਰਾਉਣਾ ਵਾ ਹਨਾ, ਜਿਹੜੇ ਵੀ ਬਿਰਧ ਹੈਗੇ ਹੈਗੇ। ਇੱਕ ਭਾਜੀ ਹੋਣੀ ਵੀ ਆ ਇੱਥੇ ਸੇਵਾ ਕਰਦੇ ਆ। ਮੈਂ ਪਹਿਲਾਂ ਵੀ ਇੱਥੇ ਨਾ ਇਸ ਜਗ੍ਹਾ ਦਾ ਮੈਨੂੰ ਐਕਚੁਅਲੀ 'ਚ ਪਤਾ ਲੱਗਾ ਸੀ, ਸਮੇਲ ਸਿੰਘ ਆਪਣਾ ਨਹੀਂ ਆ, ਉਹ ਸੇਵਾ ਲੈ ਕੇ ਆਉਂਦਾ ਹੁੰਦਾ ਸੀ। ਉਹਨੇ ਹਰ ਹਰ ਮਹੀਨੇ ਆਉਂਦਾ ਹੀ ਹੁੰਦਾ ਸੀ ਉਹ ਹਮੇਸ਼ਾ।
ਹਾਂਜੀ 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 ਉਹ ਵੀ ਬਲੌਗ ਬਣਾਉਂਦੇ ਸੀ ਤੁਹਾਡਾ।
ਸਮੇਲ ਸਿੰਘ ਮੇਰਾ ਨਾ ਵੱਡਾ ਬ੍ਰਦਰ ਹੀ। ਹਾਂਜੀ ਹਾਂਜੀ, ਮੇਰੇ ਤੋਂ ਵੱਡਾ ਸੀਗਾ ਉਹ, ਸਭ ਤੋਂ ਵੱਡਾ ਸੀ।
ਹਾਂਜੀ ਹਾਂਜੀ
ਤੇ ਉਹ ਲੈ ਕੇ ਆਉਂਦਾ ਹੁੰਦਾ ਸੀ। ਤੇ ਉਦੋਂ ਬਾਅਦ ਚਲੋ ਜੋ ਵੀ ਮਹਾਰਾਜ ਨੇ ਨਾ ਕਰਨੀ ਸੀਗੀ, ਉਹ ਤੇ ਚਲਾ ਗਿਆ ਇੱਥੋਂ।
ਹਾਂਜੀ
ਤੇ ਫਿਰ ਜਿੰਨਾ ਵੀ ਉਹਦਾ ਸਮਾਨ ਹੀ ਕੋਸ਼ਿਸ਼ ਕੀਤੀ ਕਿ ਇੱਥੇ ਦੇ ਕੇ ਜਾਈਏ। ਮੈਂ ਪਹਿਲਾਂ ਵੀ ਉਹਨਾਂ ਨਾਲ, ਪਰ ਆਪਾਂ ਵਲੌਗ ਨਹੀਂ ਬਣਾਈਦਾ, ਕਿਉਂਕਿ ਇਹ ਚੀਜ਼ਾਂ ਪਤਾ ਕੀ ਹੋ ਜਾਂਦੀਆਂ, ਮੈਂ ਫੈਮਿਲੀ ਵਲੌਗਿੰਗ ਕਰਦਾ ਵਾਂ ਤੇ ਉਹ ਸੋਚਣ ਵਾਲਾ ਕਹਿ ਦਿੰਦਾ ਕਿ ਵਿਖਾਵਾ ਵਾ ਸ਼ਾਇਦ ਜਾਂ ਕੁਛ ਵੀ ਆ।
ਹਾਂਜੀ ਹਾਂਜੀ
ਪਰ ਅੱਜ ਆਉਣ ਦਾ ਮਕਸਦ ਇਹ ਆ ਕਿ ਤੁਹਾਨੂੰ ਮੈਂ ਚਾਹੁ ਮੈਂ ਚਾਹੁੰਦਾ ਵਾਂ ਕਿ ਤੁਸੀਂ ਵੀ ਇੱਥੇ ਜੁੜੋ। ਆਪਾਂ ਤੁਹਾਨੂੰ ਇਹਨਾਂ ਦੇ ਨਾਲ ਜੁੜਨ ਲਈ ਜਾਂ ਇੱਥੇ ਕੋਈ ਵੀ ਸੇਵਾ ਪਾਉਣੀ ਆ, ਕਿਸੇ ਤਰੀਕੇ ਦੀ ਵੀ ਤੁਸੀਂ ਮਦਦ ਕਰਨੀ ਆ, ਉਹ ਮੈਂ ਤੁਹਾਨੂੰ ਨੰਬਰ ਵੀ ਪ੍ਰੋਵਾਈਡ ਕਰੂੰਗਾ ਤੇ ਬੈਂਕ ਅਕਾਊਂਟ ਜਾਂ ਕਿੱਦਾਂ ਕਿਸ ਤਰੀਕੇ ਵੀ ਜੋ ਵੀ ਤਰੀਕਾ ਉਹ ਭਾਜੀ ਹੋਣੀ ਦੱਸਣਗੇ। ਬਾਕੀ ਆਜੋ ਤੁਹਾਨੂੰ ਅੰਦਰ ਦਰਸ਼ਨ ਕਰਾਉਣੇ ਆ। ਬਾਕੀ ਭਾਜੀ ਇਹਦੇ 'ਚ ਨਾ ਪ੍ਰਸ਼ਾਦਾ ਲੈ ਕੇ ਆਏ ਆ ਆਪਾਂ, ਤੇ ਉਹ ਲੈ ਲਓ ਫਿਰ ਨਾਲ ਅੰਦਰ। ਆਹੋ, ਇੱਧਰ ਵੀ ਆ ਨਾ, ਵਿੱਚ ਵੀ ਆ ਨਾ ਡਿੱਗੀ।
ਹਾਂ, ਇੱਕ ਡਿੱਗੀ ਵਿੱਚ ਹੈ ਤੇ ਇੱਥੇ ਆ ਦੋ ਆ, ਦੋ ਲਿਫਾਫਾ ਤੇ ਉਹ ਵੀ ਫੜ ਲਿਓ।
ਆਜੋ ਭਾਜੀ।
ਆ ਜਾਓ ਭਾਈ। ਨਹੀਂ, ਮੈਂ ਨਾ ਚੱਲ ਅਸੀਂ ਜਾਣਾ ਵਾ ਉੱਥੇ ਫਿਰ।
ਚਲੋ ਠੀਕ। ਇਸ ਤਰੀਕੇ ਨਾਲ ਭਾਜੀ ਹੁਣਾਂ ਨੇ ਪ੍ਰੋਪਰ ਬੈੱਡ ਲਾਏ ਆ, ਪੱਖੇ ਆ ਜਾਂ ਕੰਬਲਾਂ ਦੀ ਪੂਰੀ ਪ੍ਰੋਪਰ ਸਫਾਈ ਦੇ ਨਾਲ ਵਾ। ਇਦਾਂ ਨਹੀਂ ਆ ਕਿ ਜੇ ਮਤਲਬ ਕਿਸੇ ਨੂੰ ਕੋਈ ਦਿੱਕਤ ਵਾ ਤੇ ਉਹਨੂੰ ਮਤਲਬ ਵੱਖਰਾ ਨਹੀਂ ਕੀਤਾ ਜਾਂਦਾ, ਉਹਦਾ ਪ੍ਰੋਪਰ ਟਰੀਟਮੈਂਟ ਕੀਤਾ ਜਾਂਦਾ। ਭਾਜੀ ਬੜੀ ਖੁਸ਼ੀ ਹੁੰਦੀ ਹੈ, ਅਸੀਂ ਪਹਿਲਾਂ ਵੀ ਆਉਂਦੇ ਰਹੇ ਆ ਤੁਹਾਡੇ ਕੋਲ, ਤੇ ਜਿੱਦਾਂ ਨਾ ਮਤਲਬ ਇੱਕ ਯੰਗ ਬੰਦੇ ਨੂੰ ਵੇਖੀਦਾ ਨਾ ਜਦੋਂ ਆਹ ਕੰਮ ਕਰਦੇ ਆ, ਤੇ ਇੱਕ ਤੇ ਮੋਟੀਵੇਸ਼ਨ ਵੀ ਮਿਲਦੀ ਤੁਹਾਡੇ ਤੋਂ ਕਿ ਯਾਰ ਜ਼ਰੂਰ ਇਹੋ ਜਿਹੀ ਥਾਂ ਤੇ ਜ਼ਰੂਰ ਹਿੱਸਾ ਪਾਈਏ, ਹੋਰ ਕਿਤੇ ਪਾਈਏ ਨਾ ਪਾਈਏ।
ਹਾਂਜੀ ਹਾਂਜੀ
ਤੇ ਮਹਾਰਾਜ ਤੁਹਾਨੂੰ ਬਹੁਤ ਬਹੁਤ ਦਵੇ, ਜਿਹੜੀਆਂ ਤੁਸੀਂ ਸੇਵਾ ਕਰਦੇ ਆ ਤੇ ਤੁਸੀਂ ਇਹ ਸੇਵਾ ਨਿਭਾਉਂਦੇ ਰਹੋ। ਬਾਕੀ ਤੁਸੀਂ ਸਾਨੂੰ ਵਿਸਥਾਰ ਨਾਲ ਦੱਸ ਸਕਦੇ ਆ ਕੁਝ ਵੀ।
ਸਰ, ਜਿੱਦਾਂ ਸਾਡੇ ਇਹ ਸਾਈਡ ਵਾਲੇ ਨਾ ਬਜ਼ੁਰਗ ਆ ਨਾ, ਉਹ ਲੈਟਰਿਨ ਬਾਥਰੂਮ ਇੱਥੇ ਕਰਦੇ ਆ, ਤੇ ਇਸ ਨੂੰ ਸਾਰਿਆਂ ਦੇ ਨੂੰ ਰੱਖਣ ਥੋੜ੍ਹਾ ਸਾਈਡ 'ਤੇ ਕਰ ਦਿੱਤਾ ਸੈਪਰੇਟ।
ਆਪ
ਠੀਕ ਹੈ ਜੀ, ਥੋੜਾ ਲਾਊਡ ਕਰਨਾ।
ਠੀਕ ਹੈ, ਤੇ ਹਾਂਜੀ, ਤੇ ਇੱਦਾਂ ਇਹ ਮੈਂ ਹੁਣ ਵੱਖ ਵੱਖ ਜਗ੍ਹਾ ਤੋਂ ਹੀ ਲਿਆਂਦੇ ਗਏ ਆ। ਇਹ ਇੱਕ ਬ੍ਰੇਨਲੈਸ ਵਾ, ਇਹਨਾਂ ਨੂੰ ਆਪਣਾ ਆਪ ਕੁਛ ਪਤਾ ਨਹੀਂ ਲੱਗਦਾ ਹੈਗਾ।
ਅੱਛਾ, ਬ੍ਰੇਨਲੈਸ ਵਾ ਜੀ।
ਹਾਂਜੀ, ਇਹ ਬ੍ਰੇਨਲੈਸ ਜ਼ਿਆਦਾਤਰ ਸਾਡੇ ਜਿਹੜੇ ਹੁੰਦੇ ਆ ਉਹ ਉੱਤੇ।
ਬਾਕੀ ਜਿੱਦਾਂ ਬਾਥਰੂਮ, ਟਾਇਲਟ ਵਗੈਰਾ ਉੱਪਰ ਹੀ ਹੋ ਜਾਂਦਾ, ਇਸ ਕਰਕੇ ਇੱਕ ਸਾਈਡ ਤੇ ਬੈੱਡ ਲਾਏ ਇਹਨਾਂ ਦੇ।
ਹਾਂਜੀ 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 ਤੇ ਅੰਦਰ ਵੀ ਹੈਗੇ ਆ, ਬਾਹਰ ਵੀ ਹੈਗੇ, ਕੁਝ ਉੱਤੇ ਆ।
ਤੇ ਅੰਦਰ ਵੀ ਆ ਆ ਜਾ ਆ ਭਾਜੀ, ਇੱਥੇ ਰੱਖ ਦੋ, ਇਹਦੇ 'ਚ ਵੀ ਆ।
ਅੰਦਰ ਕਿਚਨ ਵਾਲੇ ਕਿਚਨ ਵੱਲ ਲੈ ਆਓ ਨਾ।
ਅੱਛਾ
ਹਾਂਜੀ, ਕਿਚਨ ਵੱਲ ਲੈ ਆਓ। ਇੱਥੇ ਕਿਚਨ ਅੰਦਰ।
ਅੱਛਾ, ਇੱਧਰ ਕਿਚਨ ਵਾ।
ਹਾਂ, ਇੱਥੇ ਕਿਚਨ।
ਹਾਂਜੀ, ਸਾਡੀ ਰਸੋਈ ਆ ਅੰਦਰ। ਹਾਂਜੀ, ਉਹ ਦੋ ਸਵੇਰੇ ਤੇ ਚੱਲ ਜੇ ਬਜ਼ੁਰਗ ਸਾਡੇ
ਅੱਛਾ, ਇੱਧਰ ਵੀ ਆ। ਅੱਛਾ, ਇੱਧਰ ਵੀ ਆ ਕੋਈ ਬਜ਼ੁਰਗ।
ਰੂਮ ਵਗੈਰਾ। ਹਾਂਜੀ, ਬਾਹਰ ਆ ਰਾਤ ਨੂੰ ਸਾਰੇ, ਫਿਰ ਰਾਤ ਨੂੰ ਵਗੈਰਾ ਹੀਟਰ ਵਗੈਰਾ ਲਾ ਦਈਦੇ ਆ।
ਉਹ ਨਾ ਵੀਰ ਮੇਰੇ ਨਾਲ ਦੂਸਰਾ ਜਿਹੜਾ ਨਾ, ਉਹ ਮੇਰੇ ਨਾਲ ਜਿਮ ਲਾਉਂਦਾ ਹੁੰਦਾ ਸੀ।
ਹਾਂਜੀ
ਮੈਨੂੰ ਬਾਬਾ ਬਕਾਲਾ ਸਾਹਿਬ ਮਿਲੇ ਸੀ ਤੇ ਮੈਂ ਇੱਕ ਵਾਰ ਇੱਥੇ ਆਇਆ ਤਾਂ ਮੈਂ ਇੱਥੇ ਉਹਨਾਂ ਨੂੰ ਪਛਾਣ ਲਿਆ। ਤੇ ਉਦੋਂ ਮੈਂ ਸਗੋਂ ਚੰਗੀ ਤਰ੍ਹਾਂ ਵਿਸਤਾਰ ਨਾਲ ਵੇਖ ਕੇ ਗਿਆ, ਇਦਾਂ ਥੋੜਾ ਜਿਹਾ ਝਿਜਕਦੇ ਸੀ ਵੀ ਅੰਦਰ ਜਾਈਏ ਨਾ ਜਾਈਏ।
ਹਾਂਜੀ, ਉਹ ਰਾਤ ਨੂੰ ਹੁੰਦੇ ਆ। ਹਾਂਜੀ ਹਾਂਜੀ
ਤੇ ਬਾਕੀ ਬਹੁਤ ਵਧੀਆ ਉਪਰਾਲਾ ਵਾ। ਇਹ ਐਡਰੈਸ ਵੀ ਆਪਣਾ ਇੱਕ ਵਾਰ ਪ੍ਰੋਪਰ ਤਰੀਕੇ ਨਾਲ ਤੁਸੀਂ ਦੱਸ ਦਿਓ ਹਨਾ।
ਇਹ ਬਾਬਾ ਬਕਾਲਾ ਸਾਹਿਬ ਲਾਗੇ, ਮਤਲਬ ਦੋਲੋ ਨੰਗਲ ਹੀ ਪੈਂਦਾ ਵਾ, ਉਮਰਾ ਨੰਗਲ ਰੋਡ ਤੇ ਆ ਇਹ।
ਹਾਂਜੀ, ਬਿਆਸ ਵਾਲੀ ਸਾਈਡ ਤੋਂ ਵੀ ਆਪਾਂ ਆ ਸਕਦੇ, ਜਿੱਦਾਂ ਜਲੰਧਰ ਵੱਲੋਂ ਕੋਈ ਆਉਂਦਾ ਨਾ, ਬਿਆਸ ਆਉਂਦਾ, ਬਿਆਸ ਦੇ ਵਿੱਚੋਂ ਦੀ ਵੀ ਰਸਤਾ ਆਉਂਦਾ, ਉਮਰਾ ਨੰਗਲ ਥਾਣੀ ਵੀ ਰਸਤਾ ਆਉਂਦਾ।
ਬਿਆਸ ਹਾਂਜੀ।
ਕਿਸੇ ਨੂੰ ਪੁੱਛ ਲਿਓ ਬਿਰ ਹਿੰਦ ਕੀ ਚਾਦਰ, ਬਿਰਧ ਆਸ਼ਰਮ ਦੌਲੋ ਨੰਗਲ। ਇੱਥੇ ਤੁਸੀਂ ਮਤਲਬ।
ਉਮਰਾ ਨੰਗਲ ਜ਼ਿਆਦਾ ਪਰਮਰਾਜ ਦੀ ਕੋਠੀ ਦਾ ਸਾਰਿਆਂ ਨੂੰ ਪਤਾ ਹੋ ਜਾਂਦਾ, ਮੋਸਟਲੀ ਪਤਾ ਲੱਗ ਜਾਂਦਾ ਸੌਖਾ।
ਹਾਂਜੀ ਹਾਂਜੀ ਬਾਕੀ ਆਪਣਾ ਤੁਸੀਂ ਨੰਬਰ ਬੋਲ ਦਿਓ ਭਾਜੀ,
Eight nine six eight two nine triple seven nine ਜੀ।
ਇਹ ਆਪਾਂ ਸਕਰੀਨ ਤੇ ਮੈਂਸ਼ਨ ਕਰ ਦਾਂਗੇ, ਮੈਂ ਤੁਹਾਡੇ ਕੋਲ ਲਿਖਾ ਲੈਣਾ। ਤੇ ਆਪਾਂ ਡੋਨੇਸ਼ਨ ਦਾ ਆਪਣੇ ਕੋਲ ਕੀ ਵੇ, ਆਪਾਂ ਕਿੱਦਾਂ ਲੈ ਸਕਦੇ ਹਾਂ?
ਡੋਨੇਸ਼ਨ ਤੇ ਭਾਜੀ ਜਾਂ ਖੁਦ ਇੱਥੇ ਆ ਕੇ ਸੇਵਾ ਕਰ ਸਕਦੇ ਆ, ਜ਼ਿਆਦਾਤਰ ਇੱਥੇ ਖੁਦ ਹੀ ਆ ਕੇ ਕਰਦੇ ਆ ਜ਼ਿਆਦਾਤਰ, ਤੇ ਜਾਂ ਫਿਰ ਤੁਸੀਂ ਸਿੱਧਾ ਸ਼ੋਪ 'ਤੇ ਵੀ ਕਰ ਸਕਦੇ ਜਿਹੜੀ ਰਿਕੁਆਇਰਮੈਂਟ ਹੁੰਦੀ ਆ, ਜਾਂ ਫਿਰ ਹਾਂਜੀ, ਜਿੱਦਾਂ ਅਸੀਂ ਹੁਣ ਮੰਨ ਲਓ ਤੁਹਾਨੂੰ ਬਰਤਨ ਦੀ ਲੋੜ ਆ, ਅਸੀਂ ਬਰਤਨ ਦੀ ਸ਼ੋਪ ਦਾ ਸਕੈਨਰ ਜਾਂ ਉਹਨਾਂ ਦਾ ਅਕਾਊਂਟ ਦੇ ਦੇਣਾ, ਅਸੀਂ ਉਹਨਾਂ ਕੋਲ ਸਮਾਨ ਲੈ ਲੈਣਾ, ਉਹਨਾਂ ਨੇ ਸੇਵਾ ਕਰਨੀ, ਉਹਨਾਂ ਨੂੰ ਪੇ ਕਰ ਦੇਣਾ।
ਅੱਛਾ ਜੀ। ਅੱਛਾ, ਦੁਕਾਨ ਮਤਲਬ ਦੁਕਾਨ ਤੇ ਕਿੱਦਾਂ, ਕਿਹੜੇ ਹਿਸਾਬ ਨਾਲ ਚੰਗੀ ਤਰ੍ਹਾਂ? ਅੱਛਾ ਅੱਛਾ, ਇੱਦਾਂ ਵਾ। ਤੇ ਹੁਣ ਤੁਸੀਂ ਮਤਲਬ ਜੇ ਆਪਾਂ ਕਿਸੇ ਕੋਲ ਡੋਨੇਸ਼ਨ ਪਵਾਉਣੀ ਹੋਵੇ,
ਹਾਂਜੀ, ਉਹ ਫਿਰ ਤੁਸੀਂ ਆਪਣੇ ਬਿਰਧ ਆਸ਼ਰਮ ਦੇ ਅਕਾਊਂਟ 'ਚ ਪਵਾ ਸਕਦੇ ਹੋ।
ਬਿਰਧ ਆਸ਼ਰਮ ਦੇ ਅਕਾਊਂਟ 'ਚ ਪਾਉਣੀ, ਫਿਰ ਉਹ ਉਹਦਾ ਕਿਊ ਆਰ ਸਕੈਨਰ ਤੁਹਾਡੇ ਕੋਲ ਹੈਗੇ ਆ, ਮੈਨੂੰ ਦੇ ਦਿਓ, ਮੈਂ ਸਕਰੀਨ ਤੇ ਮੈਂਸ਼ਨ ਕਰ ਦੂੰਗਾ ਹਨਾ।
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਦੇ ਦੇਣਾ, ਤੁਸੀਂ ਮੈਂਸ਼ਨ ਕਰ ਦਿਓ।
ਠੀਕ ਹੈ।
ਬਾਕੀ ਕਿਸੇ ਨੂੰ ਵੀ ਇਦਾਂ ਲੱਗੇ ਕਿ ਕਈ ਵਾਰ ਹੋ ਜਾਂਦਾ ਨਾ ਕਿ ਅੱਜ ਕੱਲ੍ਹ ਉਹ ਸਕੈਮ ਬੜੇ ਪੈਸੇ ਇਕੱਠੇ ਕਰਨ ਵਾਲਾ ਜਾਂ ਕੋਈ ਵੀ, ਇਸ ਚੀਜ਼ ਦੀ ਗਾਰੰਟੀ ਮੈਂ ਲੈਂਦਾ ਵਾਂ ਕਿ ਇਸ ਜਗ੍ਹਾ ਤੇ ਕੋਈ ਸਕੈਮ ਨਹੀਂ ਹੋ ਰਿਹਾ, ਕਿਉਂਕਿ ਮੇਰੇ ਘਰ ਦੇ ਲਾਗੇ ਹੋ ਰਿਹਾ ਤੇ ਕਾਫੀ ਟਾਈਮ ਤੋਂ ਕਰ ਰਹੇ ਭਾਜੀ ਸੇਵਾ। ਨਾਲੇ ਭਾਜੀ ਆਪ ਵੀ ਚੰਗੇ ਘਰੋਂ ਆ, ਇਦਾਂ ਨਹੀਂ ਆ ਕਿ।
ਨਹੀਂ ਭਾਜੀ, ਸਾਨੂੰ ਅੱਠ ਸਾਲ ਹੋ ਗਏ ਆ ਤੇ ਅਸੀਂ ਮਤਲਬ ਨਾ ਕੋਈ ਸੀ ਨੂੰ ਸੀ ਇੱਕ ਸਾਲ ਰੱਖਿਆ ਸੀ, ਪਰ ਉਹਨਾਂ ਦੀ ਫੀਸ ਡੇਢ ਡੇਢ ਲੱਖ ਰੁਪਇਆ ਸੀਗਾ। ਅਸੀਂ ਸਾਰਾ ਇੱਕ ਸਾਲ ਰੱਖਣ ਤੋਂ ਬਾਅਦ ਹੀ ਸਾਰਾ ਵਰਕ ਸਿੱਖ ਕੇ ਹੁਣ ਇਹ ਆਪਣਾ ਹੀ ਮੈਨੇਜ ਖੁਦ ਕਰਦੇ ਆ।
ਅੱਛਾ
ਜੋ ਪ੍ਰੋਪਰ ਬਿੱਲ ਆ, ਤੁਸੀਂ ਭਾਵੇਂ ਸਾਨੂੰ ਕਹੋ ਕਿ ਪਿਛਲੇ ਸਾਲ ਦੇ ਬਿੱਲ ਦਿਖਾ ਦਿਓ, ਕੈਸ਼ ਅਸੀਂ ਸੇਵਾ ਵਰਤਦੇ ਨਹੀਂ ਹੈਗੇ, ਔਨਲਾਈਨ ਸਾਡੇ ਚੈੱਕ ਦੇ ਰਾਹੀਂ ਪੇਮੈਂਟ ਹੁੰਦੀ ਸਾਰੀ।
ਅੱਛਾ, ਖੁਦ। ਅੱਛਾ ਜੀ, ਠੀਕ ਹੈ।
ਠੀਕ ਹੈ ਜੀ, ਠੀਕ।
ਔਨਲਾਈਨ ਪੇਮੈਂਟ ਆਉਣੀ ਆ, ਟ੍ਰਾਂਜੈਕਸ਼ਨ ਸੈਲਰੀਆਂ ਜਿਹੜੀਆਂ ਨੇ ਔਨਲਾਈਨ ਹੀ ਸਾਰੀ ਪੇਮੈਂਟ ਹੋਣੀ ਆ। ਦਸ ਹਜ਼ਾਰ ਤੋਂ ਅਸੀਂ ਉੱਤੇ ਕਦੀ ਕੈਸ਼ ਕੋਸ਼ਿਸ਼ ਕਰੀਦੀ ਕਿ ਦਸ ਹਜ਼ਾਰ ਤੋਂ ਥੱਲੇ ਥੱਲੇ, ਜਿੱਦਾਂ ਹੁਣ ਪਾਥੀਆਂ, ਬਾਲਣ ਵਗੈਰਾ ਜਾਂ ਕੋਈ ਚੀਜ਼ਾਂ ਖਰਚ ਹੁੰਦੇ ਆ ਜਿਨ੍ਹਾਂ ਨੂੰ ਕੈਸ਼ ਦੇਣਾ ਵੀ ਪੈਂਦਾ, ਜਾਂ ਦੁੱਧ ਦੀ ਸੇਵਾ ਹੁਣ ਔਨਲਾਈਨ ਨਹੀਂ ਜਾਂਦੀ ਹੈਗੀ, ਇਹੋ ਜਿਹੀਆਂ ਸੇਵਾਵਾਂ ਜਾਂ ਵੈਜੀਟੇਬਲ ਹੋ ਗਈ, ਇਹ ਕੈਸ਼ ਜਾਂਦੀਆਂ ਵਾ।
ਮ ਹਾਂਜੀ, ਠੀਕ ਹੈ ਜੀ, ਠੀਕ ਹੈ,
ਉਹ ਫਿਰ ਅਸੀਂ ਬਿਰਧ ਬਿਰਧ ਆਸ਼ਰਮ ਦੇ ਅਕਾਊਂਟ ਵਿੱਚ ਕੈਸ਼ ਅਸੀਂ ਕਢਵਾ ਨਹੀਂ ਸਕਦੇ, ਇਸ ਲਈ ਸਾਨੂੰ ਜਾਂ ਪਰਸਨਲੀ ਸ਼ੋਪ 'ਤੇ ਕਰਵਾਉਣੇ ਪੈਂਦੇ ਆ ਜਾਂ ਸਾਨੂੰ ਕੈਸ਼ ਲੈਣੇ ਪੈਂਦੇ ਆ, ਜਾਂ ਅਸੀਂ ਸਾਨੂੰ ਕੋਲ ਆਪਣੇ ਲਈ ਕਰਵਾਉਣੀ ਪੈਂਦੀ ਸੇਵਾ ਇਸ ਤਰ੍ਹਾਂ ਹੁੰਦੀ।
ਠੀਕ ਹੈ ਜੀ, ਠੀਕ। ਅੱਛਾ ਅੱਛਾ, ਠੀਕ ਹੈ ਜੀ। ਅੱਛਾ ਅੱਛਾ, ਮਤਲਬ ਕਾਫੀ ਤਰੀਕੇ ਆ ਡੋਨੇਟ ਕਰਨ ਦੇ।
ਹਾਂਜੀ
ਹੁਣ ਜਿਹੜਾ ਬੰਦਾ ਤੇ ਦੂਰੋਂ ਡੋਨੇਟ ਕਰੂ, ਮੇਰੀ ਵੀਡੀਓ ਦੇ ਥਰੂ ਡੋਨੇਟ ਕਰੂ, ਮੈਂ ਸਕੈਨਰ ਲਾ ਦੂੰਗਾ ਬਿਰਧ ਆਸ਼ਰਮ ਦਾ, ਇਹ ਜਿਹੜਾ ਮੇਨ ਅਕਾਊਂਟ ਵਾ, ਤੁਸੀਂ ਉਹ 'ਚ ਟ੍ਰਾਂਸਫਰ ਕਰ ਸਕਦੇ ਆ। ਜੇ ਤੁਸੀਂ ਵੱਡਾ ਅਮਾਉਂਟ ਟ੍ਰਾਂਸਫਰ ਕਰਦੇ ਆ, ਮੈਂ ਨੰਬਰ ਦੇਣਾ ਵਾ ਥੱਲੇ, ਤੁਸੀਂ ਪੂਰੀ ਪੂਰੀ ਜਾਣਕਾਰੀ ਬਿੱਲ ਤੱਕ ਲੈ ਸਕਦੇ ਆ ਭਾਜੀ ਕੋਲ, ਕੋਈ ਪ੍ਰੋਬਲਮ ਨਹੀਂ ਆ।
ਹਾਂਜੀ ਰਿਸੈਪਟ ਆ ਏ ਟੀ ਜੀ ਪਲੱਸ ਰਸੀਦ ਮਿਲੇਗੀ ਤੁਹਾਨੂੰ
ਹਾਂਜੀ, ਜੋ ਵੀ ਜੋ ਵੀ ਤੁਸੀਂ ਡੋਨੇਟ ਕਰਦੇ ਆ, ਮਤਲਬ ਜੇ ਤੁਸੀਂ ਸੱਚੀ ਚਾਹੁੰਦੇ ਆ, ਨਹੀਂ ਤੁਸੀਂ ਪਹੁੰਚ ਸਕਦੇ ਇੱਥੇ, ਪਹਿਲੀ ਗੱਲ ਤੇ ਆਪਾਂ ਇਹ ਕਵਾਂਗੇ ਕਿ ਆਓ ਤੇ ਸਾਰਿਆਂ ਦੇ ਦਰਸ਼ਨ ਵੀ ਕਰੋ, ਮਿਲੋ ਵੀ ਭਾਜੀ ਉਹਨਾਂ ਨੂੰ ਮਿਲੋ। ਤੇ ਪਲੱਸ ਦੂਜੀ ਗੱਲ ਇਹ ਕਿ ਜੇ ਤੁਸੀਂ ਡੋਨੇਸ਼ਨ ਭੇਜਦੇ ਆ ਤੇ ਤੁਹਾਨੂੰ ਉਹਦੇ ਬਿੱਲ ਜਾਂ ਉਹਦੇ ਰਿਲੇਟਡ ਵੀ ਕਿੱਥੇ ਕਿੱਥੇ ਖਰਚ ਹੋਇਆ, ਉਹ ਮੈਂ ਜਿਹੜਾ ਨੰਬਰ ਮੈਂਸ਼ਨ ਕਰਨਾ, ਤੁਸੀਂ ਭਾਜੀ ਕੋਲੋਂ ਐਨੀ ਟਾਈਮ ਕੋਈ ਵੀ ਪ੍ਰੂਫ ਲੈ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆ।
ਹਾਂਜੀ
ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਆ। ਇਹ ਫਿਲਹਾਲ ਤੇ ਇੱਕ ਨਾ ਘਰ ਵਾਗਾ, ਇਹ ਘਰ ਹੀ ਆ ਹਨਾ, ਇਹ ਘਰ ਦੇ ਵਿੱਚ ਹੀ ਭਾਜੀ ਨੇ ਚਾਲੂ ਕੀਤਾ ਵਾ।
ਹਾਂਜੀ, ਪਹਿਲਾਂ ਇਹ ਘਰ ਸੀਗਾ, ਇਹ ਸ਼ੈੱਡ ਬਾਅਦ ਵਿੱਚ ਪਾਇਆ ਫਿਰ ਟੈਂਟ ਹਾਂਜੀ, ਇਹ ਸਾਰਾ ਬਾਅਦ ਵਿੱਚ ਪਾਇਆ।
ਅੱਛਾ, ਆਹ ਮੈਂ ਵੇਖਿਆ ਸ਼ੈੱਡ ਪੈਂਦੇ ਪੈਂਦੇ ਮੈਂ ਵੇਖਿਆ, ਹਾਂਜੀ। ਤੇ ਬਾਕੀ ਜਿਹੜਾ ਬਾਬਾ ਬਕਾਲਾ ਸਾਹਿਬ ਖੁੱਲ ਰਿਹਾ ਵਾ, ਉਹਦਾ ਵੀ ਆਪਾਂ ਜ਼ਰੂਰ ਇੱਕ ਕਿਸੇ ਹੋਰ ਦਿਨ ਜਾ ਕੇ ਵਲੌਗ ਪੂਰਾ ਪ੍ਰੋਪਰ ਬਣਾਵਾਂਗੇ ਤੇ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਫਿਰ ਉੱਥੇ ਜਾਣਾ ਥੋੜਾ ਜਿਹਾ ਨਾ ਉਹ ਐਡਰੈਸ ਥੋੜਾ ਈਜ਼ੀ ਹੋ ਜਾਣਾ ਵਾ।
ਹਾਂਜੀ ਹਾਂਜੀ।
ਤੇ ਉੱਥੇ ਹੁਣ ਕੋਈ ਹੈਗਾ ਭਾਜੀ?
ਨਹੀਂ ਭਾਜੀ, ਉੱਥੇ ਥੋੜ੍ਹੀ ਮਿੱਟੀ ਵਗੈਰਾ ਪਾਉਣ ਡਿਆ ਸੀ, ਮਤਲਬ ਢਾਈ ਫੁੱਟ ਡੂੰਘਾ ਸੀਗਾ ਜੀ, ਹੁਣ ਮਿੱਟੀ ਪਵਾਈ ਆ।
ਅੱਛਾ ਅੱਛਾ, ਕਿਹੜੀ ਜਗ੍ਹਾ ਤੇ ਬਾਬਾ ਬਕਾਲਾ ਸਾਹਿਬ, ਕਿਹੜੀ ਜਗ੍ਹਾ ਤੇ?
ਇਹ ਹੈਗਾ ਪੱਡਿਆਣਾ ਰੋਡ ਤੇ, ਜਿਹੜਾ ਹੁੰਦਲ ਸਵੀਮਿੰਗ ਪੂਲ ਹੈਗਾ ਨਾ, ਉਹਦੇ ਨਾਲ ਹੀ ਬੈਕ ਸਾਈਡ ਤੇ ਆ।
ਅੱਛਾ, ਪੱਡਿਆਣਾ ਰੋਡ ਤੇ, ਹਾਂ ਮੈਂ ਸਮਝ ਗਿਆ। ਤੇ ਉੱਥੇ ਹਲੇ ਬਣਾਉਣਾ ਵਾ, ਮਤਲਬ ਹਲੇ ਟਾਈਮ ਲੱਗੂਗਾ ਉਹਨੂੰ?
ਹਾਂਜੀ, ਉੱਥੇ ਬਣਾਉਣਾ ਜੇ ਟਾਈਮ ਲੱਗੂ ਜੀ, ਸਾਲ ਸਾਲ ਦੋ ਸਾਲ ਲੱਗੇਗਾ, ਬਾਕੀ ਸੰਗਤ ਦੇ ਸਹਿਯੋਗ ਨਾਲ ਹੀ ਆ।
ਕਿੰਨਾ ਟਾਈਮ ਲੱਗੂਗਾ? ਤੁਸੀਂ ਕੋਈ ਨਹੀਂ, ਤੁਹਾਡਾ
ਸੇਵਾ।
ਹਾਂਜੀ
ਆਪਣਾ ਮੈਂ ਨੰਬਰ ਦੇ ਕੇ ਜਾਊਂ, ਤੁਸੀਂ ਜਦੋਂ ਵੀ ਕੰਪਲੀਟ ਹੋ ਗਿਆ ਤੇ ਮੇਰੇ ਨਾਲ ਕੰਟੈਕਟ ਕਰਿਓ, ਆਪਾਂ ਉਦੋਂ ਫੇਰ ਇੱਕ ਵਾਰ ਜਿਹੜਾ ਵਾ ਤੁਹਾਡਾ ਵਲੌਗ ਪਾਵਾਂਗੇ ਤਾਂ ਕਿ ਸੰਗਤਾਂ ਤੱਕ ਪਹੁੰਚ ਸਕੇ ਤੇ ਤੁਹਾਡੇ ਤੱਕ ਡੋਨੇਸ਼ਨ ਜ਼ਰੂਰ ਆਵੇ, ਹਨਾ।
ਹਾਂਜੀ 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 ਬਿਲਕੁਲ ਜੀ।
ਤੇ ਮਤਲਬ ਕੋਸ਼ਿਸ਼ ਤੇ ਇਹੋ ਹੀ ਆ, ਬਾਕੀ ਕਰਨ ਵਾਲੇ ਨੇ ਕਰਨਾ ਜੋ ਕਰਨਾ, ਹਨਾ।
ਹਾਂਜੀ, ਸੰਗਤ ਦੇ ਸਹਿਯੋਗ ਨਾਲ ਹੀ ਆ ਬਸ, ਗਾੜੀ ਕਰਨ ਵਾਲਾ ਬਾਬਾ ਜੀ।
ਵੀ ਚਲੋ ਮਹਾਰਾਜ ਸਾਡੀ ਵੀ ਇਹ ਕੋਸ਼ਿਸ਼ ਕਿਸੇ ਪਾਸੇ ਲਾ ਦੇ, ਹਨਾ।
ਹਾਂਜੀ
ਆਪਣਾ ਹੱਥ ਜੋੜ ਕੇ ਹੀ ਬੇਨਤੀ ਆ ਕਿ ਚੰਗੇ ਕਾਰਜ ਜ਼ਰੂਰ ਕਰੋ ਤੇ ਇਹੋ ਜਿਹੇ ਚੰਗੇ ਕਾਰਜਾਂ ਦੇ ਵਿੱਚ ਆਪਣੇ ਹਿੱਸੇ ਜ਼ਰੂਰ ਪਾਓ, ਕਿਉਂਕਿ ਇਹ ਕਿਤੇ ਨਾ ਕਿਤੇ ਤੁਹਾਨੂੰ ਇਹਦਾ ਫਲ ਮਿਲ ਹੀ ਜਾਣਾ। ਤੇ ਬਾਕੀ ਜੇ ਕਿਸੇ ਨੂੰ ਮਨ ਦੇ ਵਿੱਚ, ਮੈਂ ਫੇਰ ਰਿਪੀਟ ਕਰਦਾ ਬਾਰ-ਬਾਰ, ਕਿਉਂਕਿ ਡਰ ਇਹੀ ਹੁੰਦਾ ਕਿ ਸਕੈਮ ਨਾ ਹੋ ਜੇ ਜਾਂ ਕਿਊ ਆਰ ਨਾਲ, ਅੱਜ ਕੱਲ੍ਹ ਇਹ ਬਹੁਤ ਚੱਲ ਰਿਹਾ ਕਿ ਕਿਊ ਆਰ ਲਾਉਂਦੇ ਆ ਤੇ ਉਹਦੇ 'ਚ ਪੈਸੇ ਆਉਂਦੇ ਆ ਤੇ ਪਰਸਨਲ ਯੂਜ਼ 'ਚ ਹੋਈ ਜਾਂਦੇ ਆ।
ਹਾਂਜੀ
ਚਲੋ ਆਪਾਂ ਇਹ ਚੀਜ਼ਾਂ ਚਾਹੁੰਦੇ ਵੀ ਨਹੀਂ ਆ। ਤੇ ਜੇ ਕਿਸੇ ਨੂੰ, ਜੇ ਕੋਈ ਪਰਸਨਲੀ ਆ ਕੇ ਕੋਈ ਸਮਾਨ ਵੀ ਦੇਣਾ ਚਾਹੁੰਦਾ ਤੇ ਹਰ ਇੱਕ ਚੀਜ਼ ਦੀ ਲੋੜ ਹੈਗੀ ਇੱਥੇ, ਕੱਪੜਾ ਲੀੜਾ, ਖਾਣ ਪੀਣ ਨੂੰ ਆ ਕੇ ਸੇਵਾ, ਜਾਂ ਉੱਦਾਂ ਵੀ ਕਿਸੇ ਨੇ ਆ ਕੇ ਇੱਥੇ ਕਿਸੇ ਮਤਲਬ ਕਿਸੇ ਤਰ੍ਹਾਂ ਦੀ ਵੀ ਸੇਵਾ ਕਰਨੀ ਆ, ਰਹਿ ਕੇ ਵੀ ਸੇਵਾ ਕਰਨੀ ਆ ਤੇ ਉਹ ਕਰ ਸਕਦਾ ਵਾ, ਵੀ ਇਦਾਂ ਦੀ ਕੋਈ ਮਨਾਹੀ ਨਹੀਂ ਆ। ਤੇ ਜੇ ਤੁਸੀਂ ਦੂਰੋਂ ਭੇਜਦੇ ਆ ਸੇਵਾ ਤੇ ਭਾਜੀ ਹੁਣਾਂ ਦਾ ਮੈਂ ਨੰਬਰ ਦੇਣਾ ਵਾ, ਤੁਸੀਂ ਪੇਮੈਂਟ ਕਰਕੇ ਭਾਜੀ ਹੁਣਾਂ ਨੂੰ ਆਪਣਾ ਭੇਜ ਦਿਓ ਕਿ ਅਸੀਂ ਪੇਮੈਂਟ ਕੀਤੀ ਆ ਤੇ ਆਹ ਚੀਜ਼ ਤੁਸੀਂ ਜਿਹੜੀ ਆ ਇੱਥੇ ਵਰਤ ਲਓ। ਤੇ ਜੇ ਤੁਹਾਨੂੰ ਉਹਦੀਆਂ ਰਿਸਿਪਟ ਚਾਹੀਦੀਆਂ ਤੇ ਉਹ ਭਾਜੀ ਹੁਣੀ ਤੁਹਾਨੂੰ WhatsApp ਤੇ ਭੇਜ ਦੇਣਗੇ, ਮੈਂ ਨੰਬਰ ਭਾਜੀ ਦਾ ਮੈਂਸ਼ਨ ਕਰ ਦੂੰਗਾ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਬਰਤਨ।
ਬਰਤਨ ਰਹਿ ਚਲੇ। ਇਸ ਤਰ੍ਹਾਂ ਦਾ ਮਤਲਬ ਘਰ ਵਾਗਾ ਜਿਹ 'ਚ ਭਾਜੀ ਉਹਨਾਂ ਨੇ ਸ਼ੈੱਡ ਵੀ ਪਾਈ ਆ ਤੇ ਅੰਦਰ ਸਾਰੇ ਪ੍ਰਬੰਧ ਕੀਤੇ ਆ। ਤੇ ਮੈਂ ਨਾਮ ਤੁਹਾਨੂੰ ਇੱਕ ਵਾਰ ਫਿਰ ਪ੍ਰੋਪਰ ਦਿਖਾ ਦਿੰਦਾ। ਤੇ ਬਹੁਤ ਵਧੀਆ ਉਪਰਾਲਾ ਭਾਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਤੁਹਾਨੂੰ ਮੈਂ ਪਹਿਲੀ ਵਾਰ ਮਿਲਿਆ, ਦੂਜੇ ਵੀਰ ਨੂੰ ਮੈਂ ਮਿਲਦਾ ਰਹਿਣਾ। ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ ਤੁਹਾਡੀ ਤੇ ਡਟੇ ਰਹੋ। ਇਹ ਕੰਮ ਜਿਹੜਾ ਨਾ ਇਹ ਬਹੁਤ ਹੀ ਪੁੰਨ ਵਾਲਾ ਕੰਮ ਕਰ ਰਹੇ ਤੁਸੀਂ। ਤੇ ਬਾਕੀ ਭਾਜੀ ਜਿੱਦਾਂ ਇੱਕ ਚੀਜ਼ ਮੈਂ ਹੋਰ ਪੁੱਛਦਾ ਵਾਂ ਕਿ ਜਿੱਦਾਂ ਹੁਣ ਤਾਂ ਤੁਸੀਂ ਜਿਹੜਾ ਵੀ ਇੱਥੇ ਪੇਸ਼ੈਂਟ ਆਉਂਦਾ ਜਾਂ ਕਿੰਨੂੰ ਵੀ, ਉਹ ਤੁਸੀਂ ਆਪ ਲੈ ਕੇ ਆਉਂਦੇ ਆ, ਕਿੱਦਾਂ ਕੋਈ ਕੰਟੈਕਟ ਕਰ ਸਕਦਾ ਤੁਹਾਨੂੰ?
ਉਹ ਭਾਜੀ ਹਾਂਜੀ, ਕੰਟੈਕਟ ਕਰ ਲੈ। ਫਿਲਹਾਲ ਤਾਂ ਸਾਡੇ ਕੋਲ ਦੋ ਤਿੰਨ ਬੈੱਡ ਹੀ ਐਕਸਟਰਾ ਰੱਖੇ ਹੋਏ ਆ, ਕਿਉਂਕਿ ਤੁਸੀਂ ਦੇਖਿਆ ਵਾ ਉੱਥੇ ਫਿਰ ਅਸੀਂ ਖਾਣਾ ਪੀਣਾ ਸਾਰਾ ਉੱਦਾਂ ਹੀ ਹਨਾ ਸਿਸਟਮ ਹੋ ਜਾਂਦਾ ਇਕੱਠਾ।
ਅੱਛਾ, ਹਾਂਜੀ ਹਾਂਜੀ,
ਤੇ ਐਕਸਟਰਾ ਦੋ ਤਿੰਨ ਸਾਡੇ ਕੋਲ ਬੈੱਡ ਹੈਗੇ ਆ, ਉਹ ਜ਼ਿਆਦਾ ਹੀ ਜਿਹੜਾ ਲੋੜਵੰਦ ਹੋਊਗਾ ਫਿਰ ਹੀ ਰੱਖ ਲਾਂਗੇ, ਨਹੀਂ ਤਾਂ ਫਿਰ ਉੱਧਰ ਜਦੋਂ ਸਟਾਰਟ ਹੋਣਾ ਫਿਰ ਉੱਧਰ ਕਰਾਂਗੇ।
ਉਧਰ ਫਿਰ ਵੱਧ ਕਪੈਸਿਟੀ ਹੋਊਗੀ।
ਇੱਧਰ ਅਸੀਂ ਤਾਂ ਇਨਵੈਸਟਮੈਂਟ ਨਹੀਂ ਕਰਦੇ ਪਏ ਕਿ ਕਿਉਂਕਿ ਫੇਰ ਇੱਥੇ ਵੇਸਟ ਨਾ ਹੋਵੇ। ਜਿੱਦਾਂ ਹੁਣ ਟੀਨਾਂ ਪਾਈਆਂ, ਉੱਧਰ ਇਹ ਕੰਮ ਆ ਜਾਣੀਆਂ। ਜੇ ਅਸੀਂ ਉੱਤੇ ਬਣਾਵਾਂਗੇ ਤਾਂ ਟੀਨਾਂ ਕੰਮ ਆ ਜਾਣੀਆਂ।
ਹਾਂ ਹਾਂ ਹਾਂ, ਨਹੀਂ ਨਾਲੇ ਉੱਥੇ ਉੱਥੇ ਕਿੰਨੀ ਕਪੈਸਿਟੀ ਆ?
ਕੋਸ਼ਿਸ਼ ਇਹ ਕਰਨੇ ਕਿ ਹੁਣ ਉੱਧਰ ਨੂੰ ਕਰੀਏ। ਉੱਥੇ ਤਾਂ ਭਾਜੀ ਡੇਢ ਕਿੱਲੇ ਦੀ ਲੈਂਥ ਹੈਗੀ ਆ, ਮਤਲਬ ਅੱਸੀ ਮਰਲੇ ਜਗ੍ਹਾ ਹੈ ਉੱਥੇ, ਅੱਧਾ ਕਿੱਲਾ।
ਮਤਲਬ ਵੱਡੀ ਕਪੈਸਿਟੀ ਹੋ ਜੂਗੀ ਹਨਾ।
ਹਾਂਜੀ ਹਾਂਜੀ, ਉਹ ਕਾਫੀ ਲੰਬਾ ਪ੍ਰੋਜੈਕਟ ਆ, ਹੌਲੀ ਹੌਲੀ ਸੰਗਤ ਦੇ ਸਹਿਯੋਗ ਨਾਲ ਪੂਰਾ ਹੋਣਾ।
ਚਲੋ ਚਲੋ ਜੀ, ਮਹਾਰਾਜ ਚੜ੍ਹਦੀ ਕਲਾ ਕਰੇ।
ਹਾਂਜੀ।
ਤੇ ਆਸ ਇਸ ਤਰੀਕੇ ਦੀ ਆ, ਬਾਹਰ ਤੁਹਾਨੂੰ ਇਦਾਂ ਬੋਰਡ ਦਿਖ ਜੂਗਾ। ਇਧਰੋਂ ਸਾਡਾ ਪਿੰਡ ਵਾ, ਇਧਰੋਂ ਆਪਣਾ ਉਮਰਾ ਨੰਗਲ ਤੋਂ ਜਿਹੜਾ ਆਉਂਦਾ ਰਸਤਾ ਉਹ ਇੱਧਰ ਆਉਂਦਾ ਵਾ। ਨਾਲ ਸੀਮੈਂਟ ਦੀ ਇੱਕ ਦੁਕਾਨ ਆ ਤੇ ਉਹਦੇ ਨਾਲ ਹੀ ਅੱਗੇ ਆ, ਫਿਰ ਅੱਗੇ ਦੌਲੋ ਨੰਗਲ ਪਿੰਡ ਵਾ। ਆ ਪਿੰਡ ਫੇਮਸ ਵੀ ਆ ਕਿਉਂਕਿ ਇੱਥੇ ਇੱਕ ਫੇਮਸ ਸਿੰਗਰ ਵਾਗਾ ਰਹਿੰਦਾ। ਇੱਥੇ ਹੀ ਕਿਤੇ ਘਰ ਵਾ ਨਾ ਭਾਜੀ ਉਹ ਜਿਹੜਾ ਫੇਮਸ ਸਿੰਗਰ ਪ੍ਰੇਮ ਢਿੱਲੋਂ? ਹਾਂ, ਉਹ ਪਿੱਛੇ।